ਚਲੋ ਜੀ, ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਸਾਰੇ ਭਰਾਵਾਂ ਦੇ ਚਰਨਾਂ 'ਚ ਮੇਰੀ ਬੇਨਤੀ ਹੈ ਕਿ ਆਪਾਂ ਵੀਡੀਓ ਦੁਬਾਰਾ ਨਵੇਂ ਸਿਰੋਂ ਹੀ ਸ਼ੁਰੂ ਕਰਨ ਲੱਗੇ ਆਂ, ਤੇ ਭਰਾ ਬਣ ਕੇ ਸ਼ੇਅਰ ਵਾਲੀ ਗਰਦ ਕੱਢ ਦਿਓ, ਠੀਕ ਹੈ? ਜਿਨ੍ਹਾਂ ਨੇ ਬੰਦ ਕਰਾਈ ਸੀ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਦੁਬਾਰਾ ਵੀ ਚਲਾ ਲੈਂਦੇ ਆ ਬੰਦੇ, ਹਨਾ? ਕਿਉਂਕਿ ਆਪਣੇ ਨਾਲ ਬਹੁਤ ਕੁਝ ਹੋ ਗਿਆ ਵਿੱਚੇ ਵਿੱਚ ਵਾਧੂ ਜਾਣੀ, ਤੇ ਹੁਣ ਨਵੇਂ ਸਿਰੋਂ ਹੀ ਲੱਗੇ ਲੱਗੇ ਆ ਆਪਾਂ ਅੱਜ। ਮੇਰੇ ਭਰਾ ਸ਼ੇਅਰ ਜ਼ਰੂਰ ਕਰਿਓ, ਹਨਾ? ਤੇ ਸਾਡੇ ਪੰਜਾਬ 'ਚ ਤੁਹਾਨੂੰ ਪਤਾ ਹੀ ਹੈ, ਮਾੜੀ ਜੀ ਗੱਲ ਤੇ ਲੋਕ ਰੁੱਸ ਜਾਂਦੇ ਆ ਯਾਰ, ਮਾੜੀ ਜੀ ਗੱਲ ਤੇ ਦੁਸ਼ਮਣੀਆਂ ਕੱਢਣ ਲੱਗ ਜਾਂਦੇ ਆ ਯਾਰ, ਮਾੜੀ ਜੀ ਗੱਲ ਤੇ ਰਿਸ਼ਤੇ ਟੁੱਟ ਜਾਂਦੇ ਆ ਯਾਰ। ਜਿਵੇਂ ਉਹ ਸਾਡੇ ਪਿੰਡ ਇੱਕ ਨਾ ਮਤਲਬ ਕਿ ਔਰਤ ਸੀਗੀ ਬਾਬਾ, ਉਹ ਲੱਗਦੀ ਸੀ ਭੂਆ ਸਾਡੇ ਪਿੰਡ।
ਹਾਂ।
ਉਹਨਾਂ ਨੇ ਲਾ ਲਿਆ ਫੋਨ ਕੰਜਰਦਿਆਂ ਨੇ ਕਿਤੇ, ਅਖੇ ਭੂਆ ਸਤਿ ਸ੍ਰੀ ਅਕਾਲ। ਉਹ ਕਹਿੰਦੀ ਸਤਿ ਸ੍ਰੀ ਅਕਾਲ ਭਾਈ। ਅਖੇ ਕਿਵੇਂ ਆ?
ਆ ਬਾਪੂ, ਡਗਰੂ ਵਾਲੀ ਭੂਆ ਸੀ ਨਾ?
ਆਹੋ। ਅਖੇ ਕਿਵੇਂ ਆ?
ਡਗਰੂ ਵਾਲੀ ਭੂਆ, ਹਾਂ।
ਅਖੇ ਠੀਕ ਆ। ਅਖੇ ਕੀ ਹੋ ਗਿਆ ਭੂਆ? ਅਖੇ ਸਾਰੇ ਘਰੇ ਠੀਕ ਆ? ਹਾਂ ਭਾਈ ਸਾਰੇ ਠੀਕ ਆ। ਅਖੇ ਬਸ ਕਾਹਦਾ, ਮੈਂ ਤਾਂ ਪੰਪ ਤੇ ਆ। ਅਖੇ ਅਖੇ ਵਧਾਈਆਂ ਭੂਆ। ਭੂਆ ਨੂੰ ਵਧਾਈਆਂ ਦੇ ਦਿੱਤੀਆਂ, ਭੂਆ ਨੇ ਫੋਨ ਕੱਟਤਾ। ਉਧਰੋਂ ਉਧਰ ਹੀ ਪੁੱਛਿਆ ਕਿਸੇ ਨੇ ਨਹੀਂ। ਦਸ ਪੰਦਰਾਂ ਦਿਨ ਲੰਘ ਗਏ, ਭੂਆ ਵੀ ਗੁੱਸੇ ਹੋ ਗਈ, ਭਤੀਜੇ ਵੀ ਗੁੱਸੇ ਹੋ ਗਏ ਭਾਈ। ਇਧਰੋਂ ਹੁਣ ਭੂ ਕਹਿੰਦਾ ਯਾਰ ਵੀ ਭੂਆ ਗੁੱਸੇ ਹੋ ਗਈ, ਵੀ ਭੂਆ ਹਵਾ ਖਰਾਬ ਹੋ ਗਈ ਪੰਪ ਲੈ ਕੇ ਭੂਆ ਕੀ, ਤੇ ਫੇਰ ਕੀ ਹੋ ਗਿਆ ਜੇ ਪੰਪ ਲੱਗ ਗਿਆ, ਐਡੀ ਕਿੱਡੀ ਗੱਲ
ਪੰਪ ਲਾ ਲਿਆ।
ਹਾਂ, ਬਿਲਕੁਲ।
ਹੈ। ਉਹਦੇ ਘਰ ਵਾਲੀ ਕਹਿੰਦੀ ਵੀ ਨਹੀਂ ਆਏ ਨਾ ਕਰ, ਵੀ ਤੂੰ ਫੋਨ ਤਾਂ ਲਾ ਕੇ ਰਾਂ,
ਹਾਂ,
ਹੂੰ।
ਉਹਦੇ ਨਾਲ ਗੱਲ ਤਾਂ ਕਰ, ਵੀ ਚੱਲ ਫੇਰ ਕੀ ਆ ਵੀ ਜੇ ਤੁਸੀਂ ਪੰਪ ਲਾ ਲਿਆ, ਸਾਡੇ ਨਾਲ ਗੱਲ ਤਾਂ ਕਰੋ।
ਬਿਲਕੁਲ।
ਹੈਂ, ਗੁੱਸੇ ਕਿਹੜੇ ਸੌ ਵਾਰੀ ਹੁੰਦੇ ਆ। ਉਹਨਾਂ ਨੇ ਲਾ ਲਿਆ ਫੋਨ।
ਹਾਂ।
ਠੀਕ।
ਮੈਂ ਕਿਹਾ ਭੂਆ ਗੱਲ ਸੁਣ ਲਾ। ਉਹ ਕਹਿੰਦੀ ਭਾਈ ਹੁਣ ਆ ਗਈ ਯਾਦ? ਉਹ ਕਹਿੰਦਾ ਸਾਨੂੰ ਤਾਂ ਯਾਦ ਆ ਭੂਆ, ਜਦੋਂ ਦਾ ਪੰਪ ਲੈ ਗਿਆ ਤੁਸੀਂ ਭੁੱਲ ਗਏ ਆ,
ਹਾਂ,
ਹੂੰ।
ਠੀਕ ਹੈ, ਤੈਨੂੰ ਉਦੋਂ ਅਸੀਂ ਵਧਾਈਆਂ ਵੀ ਦਿੱਤੀਆਂ। ਕਹਿੰਦੀ ਵਧਾਈਆਂ ਦਾ ਤਾਂ ਦੁੱਖ ਆ। ਉਹ ਕਹਿੰਦਾ ਉਹ ਦਿੱਤੀਆਂ ਵਧਾਈਆਂ ਅਸੀਂ, ਡੱਬਾ ਤੁਸੀਂ ਲੈ ਕੇ ਆਉਣਾ ਸੀ ਪੰਪ ਤੇ, ਤੁਸੀਂ ਹੁਣ ਪੰਪ ਤੁਸੀਂ ਲਿਆ, ਅਸੀਂ ਥੋੜੀ ਲਿਆ। ਉਹ ਕਹਿੰਦੀ ਹਰਾਮ ਦਿਆ, ਮੈਨੂੰ ਤਾਂ ਸਾਹ ਵਾਲਾ ਪੰਪ ਲੱਗਿਆ, ਤੁਸੀਂ ਕਹਿੰਦੀ ਵਧਾਈਆਂ ਦੇਈ ਜਾਂਦੇ ਆ, ਮੈਂ ਔਖੀ ਹੋਈ ਪਈ ਆ।
ਸਹੀ।
ਅੱਛਾ, ਉਹਨੂੰ ਸਾਹ ਹੋਇਆ ਸੀ ਬਾਪੂ?
ਉਹਨੂੰ ਸਾਹ ਹੋ ਗਿਆ।
ਅੱਛਾ, ਉਹ ਸਾਹ ਜਿਹੜਾ ਉਹ ਮਾਰ ਦਿੰਦੇ ਪੰਪ ਜਿਹਾ ਭਰੋ ਜਾ,
ਹਾਂ, ਉਹ ਦੂਜਾ ਪੰਪ
ਉਹ ਦੂਜਾ ਪੰਪ ਤੇਲ ਵਾਲਾ
ਉਹਨਾਂ
ਉਹਨਾਂ ਨੇ ਕਿਹਾ ਨਹੀਂ ਤੇਲ
ਹਾਂਜੀ।
ਨੇ ਪੰਪ ਲਾ ਲਿਆ।
ਵਾਲਾ ਪੰਪ ਲਾ ਲਿਆ ਭੂਆ ਨੇ।
ਹਾਂ।
ਆਡੀ ਚੱਕਰਾਂ 'ਚ ਪਏ ਫਿਰਨ ਪਤੰਦਰ ਹਨਾ, ਸਾਡੇ ਤਾਂ ਰਸਤੇ ਇੰਨੀ ਕੁ ਵੱਟ ਟੁੱਟ ਜਾਂਦੇ ਆ।
ਵਾਕਈ ਸਹੀ ਹੈ।
ਇੱਕ ਸਾਡੇ ਅੰਗਰੇਜ਼ੀ ਬਹੁਤ ਬੋਲਦੇ ਆ ਬਾਈ, ਜਿਹੜਾ ਬਾਹਰ ਜਾਇਆ ਹੁੰਦਾ ਨਾ, ਫਿਰ ਉਹ ਬਈ ਆ ਕੇ ਫਿਰ ਉਹ ਧੂੰਆਂ ਕੱਢਦਾ ਅੰਗਰੇਜ਼ੀ ਦਾ ਬਾਈ।
ਹਾਂ ਹਾਂ।
ਉਹ ਅੰਗਰੇਜ਼ੀ ਨੂੰ ਇੰਨਾ ਪਿੱਟਦਾ ਉਹ, ਇੰਨਾ ਕੁੱਟਦਾ ਉਹ, ਵਿੰਗੀ ਟੇਢੀ ਅੰਗਰੇਜ਼ੀ ਨੂੰ ਚਿੱਬੀ ਕਰ ਦਿੰਦੇ ਆ ਮਾਰ ਮਾਰ ਖੁੰਡੀਆਂ,
ਹੂੰ।
ਹਾਂ।
ਹੂੰ।
ਠੀਕ ਹੈ। ਇੱਕੋ ਜਾਇਆ ਹੀ ਬਾਹਰ, ਸਾਡੇ ਤਿੰਨ ਕ ਪੜ੍ਹੀ, ਡਾਕਟਰ ਕੋਲੇ ਆ ਗਈ।
ਹੂੰ।
ਹੋਰ ਜੀ ਡਾਕਟਰ ਸਾਹਿਬ ਕੀ ਹਾਲ ਹੈ? Good morning. ਉਹ ਕਹਿੰਦਾ ਵੀ ਗੁੱਡ ਮਾਰਨਿੰਗ, ਵੀ ਹੁਣ ਤਾਂ ਦੁਪਹਿਰਾ ਆ ਗਿਆ ਸਭ ਕੇ, ਕਿਹੜੀ ਮਾਰਨਿੰਗ ਹੈ ਨਾ।
ਹਾਂ
ਤੂੰ ਉੱਥੋਂ ਦੇ ਹਿਸਾਬ ਨਾਲ ਹਾਲੇ ਦਿਨ ਚੜ੍ਹਨਾ ਹੈ, ਸਾਡੇ ਸਾਡੇ ਤਾਂ ਦਿਨ ਚੜ੍ਹਨਾ ਹੈ।
ਹਾਂ।
ਕਹਿੰਦੀ ਸਾਡੇ ਲਾ ਕੇ ਤੂੰ ਚਾਰ ਦੇਣਾ ਹੀ ਆ, ਹੁਣੇ ਸਾਡੇ ਕਹਿਣ ਲੱਗ ਗਈ ਤੂੰ, ਇਹਨੂੰ ਇਹਨੂੰ ਸਾਡਾ ਗਿਆ ਹੀ ਨਹੀਂ ਕਿਤੇ ਹਨਾ।
ਅੱਛਾ, ਆਹ ਦੇਸ਼ ਹੀ ਭੁੱਲ ਗਈ।
ਹਾਂ, ਉਹ ਕਹਿੰਦਾ ਫੇਰ ਹੁਣ ਦੱਸੋ ਵੀ ਕੀ ਹੋਇਆ? ਮੈਨੂੰ ਨਾ ਟਾਇਲਟਸ ਲੱਗੀਆਂ ਹੋਈਆਂ ਨੇ। ਉਹ ਕਹਿੰਦਾ ਲੂਜ ਮੋਸ਼ਨ ਹੁੰਦਾ ਜੇ ਕਹਿਣਾ ਹੀ ਹੈ ਅੰਗਰੇਜ਼ੀ 'ਚ ਹੈਂ।
ਉਹ
ਨਹੀਂ, ਸਾਡੇ ਅੰਗਰੇਜ਼ੀ 'ਚ ਟਾਇਲਟਸ ਕਹਿੰਦੇ ਨੇ।
ਹਾਂ।
ਉਹ ਟਾਇਲਟ ਸੁਣ ਲਿਆ, ਨਾਲ ਐਸ ਲਾਤੀ, ਟਾਇਲਟਸ ਲੈ।
ਲੈਟਰਿਨ ਟਾਇਲਟ ਹੁੰਦੀ ਹੈ, ਟਾਇਲਟ ਨਾਲ ਸਲਾਤੀ।
ਹਾਂ, ਉਹ ਟਾਇਲਟਸ ਕਰਤਾ। ਕਹਿੰਦੀ ਸਾਨੂੰ ਟਾਇਲਟਸ ਲੱਗੀਆਂ ਨੇ, ਜਿਵੇਂ ਉਹ ਮੇਰੇ ਚਾਚੇ ਨੂੰ ਲੱਗੇ ਸੀ।
ਉਹ ਫਿਰ ਡਾਕਟਰ ਕਹਿੰਦਾ
ਉਹ ਕਨੈਕਟਰ ਅਨਪੜ੍ਹ,
ਹਾਂ।
ਹੂੰ ਹੂੰ
ਉਹ ਦਿੱਲੀ ਨੂੰ ਚੱਲਿਆ ਸੀ। ਉਹ ਕਹਿੰਦਾ ਟਿਕਟ ਲੈਣੀ ਸੀ ਦਿੱਲੀ ਦੀ ਹੁਣ।
ਹਾਂ।
ਉਹ ਕਹਿੰਦਾ ਯਾਰ ਰਾਹ ਜੇ ਦੀ ਦੇ ਦੇ ਕਿਤੇ, ਮੈਨੂੰ ਨਾ ਲੂਜ ਮੋਸ਼ਨ ਲੱਗਿਆ। ਕਹਿੰਦਾ ਬਾਈ ਮੇਰੀ ਗੱਲ ਸੁਣ ਲੈ, ਕਹਿੰਦਾ ਮੈਨੂੰ ਪਹਿਲਾਂ ਦੱਸਦੀ, ਮੈਂ ਵੀ ਅੱਡਾ ਕਿਤੇ ਖੜਿਆ ਨਹੀਂ। ਕਹਿੰਦਾ ਆ ਜਿਹੜਾ ਤੂੰ ਕਹਿੰਦਾ ਨਾ ਲੂਜ ਮੋਸ਼ਨ ਪਿੰਡ, ਮੈਂ ਨਹੀਂ ਵੇਖਿਆ ਕਿਤੇ।
ਹਾਂ
ਕਹਿੰਦਾ ਇਹ ਮੈਨੂੰ ਦੱਸਦੀ, ਮੈਂ ਸੀਟੀ ਮਾਰ ਦੂੰਗਾ।
ਹਾਂ।
ਉਹ ਕਹਿੰਦਾ ਭਰਾਵਾ ਮੈਨੂੰ ਟੱਟੀਆਂ ਲੱਗੀਆਂ। ਉਹ ਕਹਿੰਦਾ ਨਾਲੇ ਲੂਜ ਮੋਸ਼ਨ ਉਤਰਨਾ ਤੂੰ। ਉਹ ਕਹਿੰਦਾ ਉਤਰਨਾ ਨਹੀਂ ਭਰਾਵਾ, ਲੂਜ ਮੋਸ਼ਨ ਹੀ ਕਹਿੰਦੇ ਉਹਨਾਂ ਨੂੰ ਟੱਟੀਆਂ ਨੂੰ। ਉਹ ਕਹਿੰਦਾ ਫਿਰ ਟੱਟੀਆਂ ਕਹਿ ਪਤੰਦਰਾ, ਕਿੱਧਰ ਲੂਜ ਮੋਸ਼ਨ ਦੱਸੀ ਜਾਂਦਾ ਹਨਾ।
ਹਾਂ।
ਵੀ ਐ ਵੀ ਸਾਡੇ ਤਾਂ ਬਾਹਲਾ ਊਟ ਪਟਾਂਗ ਬੋਲਦੇ ਆ ਕੰਜਰ ਦੇ। ਨਹੀਂ ਬੋਲਣਾ ਆਉਂਦਾ ਵੀ ਨਾ ਬੋਲੋ ਯਾਰ, ਕੋਈ ਜ਼ਰੂਰੀ ਹੈ
ਜ਼ਰੂਰੀ।
ਬਿਲਕੁਲ।
ਵੀ ਅੰਗਰੇਜ਼ੀ ਬੋਲ ਕੇ ਦਿਖਾਉਣੀ? ਕਿਹਨੂੰ ਦਿਖਾਉਣੀ ਆ ਆਪਾਂ?
ਹਾਂ।
ਆਪਦੀ ਭਾਸ਼ਾ ਬੋਲੋ, ਸ਼ਰਮ ਮੰਨਦੇ ਆ ਹੈਂ।
ਸਹੀ ਹੈ। ਹਾਂ।
ਤੇ ਬਾਪੂ ਜੀ, ਆਪਣਾ ਕਦੋਂ ਚੈਨਲ ਚੱਲ ਰਿਹਾ ਫਿਰ?
ਚੈਨਲ ਬਸ ਚਾਲੂ ਆ, ਚਲਾਤਾ ਆਪਾਂ। ਹੁਣ ਆਪਾਂ Tari baba vlog ਤੇ ਵੀ ਪਾਉਣੀਆਂ, ਤਾਰੀ ਬਾਬਾ ਸਮਾਲਸਰ ਤੇ ਵੀ ਪਾਉਣੀਆਂ, ਸਾਰਿਆਂ ਤੇ ਪਾਵਾਂਗੇ।
ਨਾਲ ਆਈ ਤੁਹਾਡੇ ਅਸੀਂ ਤੇ
ਕੋਈ ਨਹੀਂ, ਉਹ ਭਰਾ ਹੈਗੇ ਆਪੇ ਚਲਾਉਣਗੇ, ਚਲਾ ਹੀ ਦੇਣਾ ਬਸ।
ਹਾਂ।
ਮੇਰੀ ਗੱਲ ਸੁਣੋ ਇੱਕ ਨਾ, ਹੁਣ ਬਾਬਾ ਇੱਕ ਗੱਲੋਂ ਤਾਂ ਚੰਗਾ ਹੋ ਗਿਆ, ਜਿਹੜੀ ਸਾਡੀ ਨਵੀਂ ਪੀੜ੍ਹੀ ਆ ਬਹੁਤ ਚੰਗੀ ਆ, ਸਾਰਿਆਂ ਨਾਲੋਂ ਚੰਗੀ ਆ ਇਹ।
ਸਾਰਿਆਂ ਨੂੰ ਬੇ ਹੂੰ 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 ਠੀਕ ਹੈ ਜੀ।
ਚਾਹੇ ਤੁਸੀਂ ਐਂ ਵੇਖ ਲਓ, ਆਪਾਂ ਕਹਿੰਦੇ ਫੋਨਾਂ ਨੇ ਦੁਨੀਆ ਵਿਗਾੜਤੀ, ਮੈਂ ਕਹਿੰਦਾ ਯਾਰ ਫੋਨਾਂ ਨੇ ਦੁਨੀਆ ਸੁਧਾਰ ਵੀ ਦਿੱਤੀ ਆ।
ਹਾਂ,
ਆਹ ਹੁਣ ਬੱਚੇ ਬੈਠੇ ਆ ਵੀਹ ਵੀਹ ਸਾਲ ਦੇ ਆ, ਇਹਨਾਂ ਨੂੰ ਮਤਲਬ ਕੀ ਆ ਕਿਤੇ ਕੁੜੀ ਚਿੜੀ ਨਾਲ ਕੋਈ ਗਲਤ ਕਰ ਹਰਕਤ ਕਰਦੇ ਨੇ। ਸਭ ਨੂੰ ਆਪਦਾ ਸਮਝਦੇ ਆ, ਦੋਸਤੀਆਂ ਨਿਭਾਉਂਦੇ ਆ ਵਧੀਆ।
ਦੋਸਤੀ ਵੀ ਨਿਭਾਉਂਦੇ ਬਾਪੂ।
ਜਿਹੜੇ ਵੀ ਰੇਪ ਵਗੈਰਾ ਹੁੰਦੇ ਆ ਉਹ ਸੱਠ ਪੈਂਹਠ ਸਾਲ ਦਾ, ਪੰਜਾਹ ਸਾਲ ਦਾ ਕਰਦਾ ਯਾਰ ਕੰਜਰ,
ਜਮਾ।
ਆ ਸੱਜਰੀ ਕਹਾਣੀ ਹੋ ਗਈ ਅੜੀ ਜੀ ਹੁਣੀ।
ਠੀਕ ਹੈ। ਪਹਿਲਾਂ ਚਲੋ ਭਈਆਂ ਨੇ ਕੀਤਾ, ਆਪਾਂ ਕਿਹਾ ਉਹਨਾਂ ਨੂੰ ਮਾਰੋ, ਜਦੋਂ ਸਾਡੇ ਨਹੀਂ ਕਰਤਾ ਕੰਜਰ ਨੇ, ਉਹਨੇ ਨੀਵੀਂ ਪਵਾਤੀ ਬਾਈ, ਠੀਕ ਹੈ।
ਬਿਲਕੁਲ।
ਮੈਨੂੰ ਦਿੱਲੀੋਂ ਫੋਨ ਆਇਆ ਯਾਰ, ਮੇਰੇ ਜਿਹੜੇ ਫੋਲੋਵਰ ਆ ਨਾ ਦਿੱਲੀ ਵਾਲੇ, ਉਹਨਾਂ ਨੇ ਲਾਇਆ।
ਹਾਂਜੀ।
ਉਹ ਕਹਿੰਦੇ ਬਾਬਾ ਜੀ ਅਬ क्या होगा?
हाँ।
पहले तो आपने बोला कि बिहारियों को निकालो, अब आपके बंदे ने कर दिया तो क्या
ਆ
ਕਰ ਬਿਲਕੁਲ।
करोगे? इसको मार देते, हमारे को गुस्सा है, इसको मार ही देते।
हाँ। हाँ। हाँ।
ਹਾਂਜੀ
ਦੇਖੋ ਉਹਨਾਂ ਨੂੰ ਵੀ ਗੁੱਸਾ ਆਇਆ ਵੀ ਇਹ ਬੰਦਾ ਮਾਰ ਦੇਣਾ ਚਾਹੀਦਾ ਸੀ।
ਹਾਂਜੀ ਹਾਂਜੀ
ਮੈਂ ਵੀ ਹੱਕ 'ਚ ਵੀ ਇਹੋ ਜਿਹੀਆਂ ਕਤੀੜਾਂ ਨੂੰ ਮਾਰ ਦੇਣਾ ਚਾਹੀਦਾ ਹੈ।
ਮਾਰ।
ਹਾਂਜੀ।
ਪਰ ਸਾਡੀ ਪਬਲਿਕ ਸੁੱਤੀ ਪਈ ਹੈ ਬਾਈ, ਪਤਾ ਨਹੀਂ ਕਿੱਥੇ ਪਈ ਹੈ ਇਹ।
ਬਿਲਕੁਲ।
ਇਹ ਕਦੋਂ ਜਾਗੂ? ਸਾਡਾ ਪੰਜਾਬ ਸੌਂ ਗਿਆ।
ਹਾਂ।
ਇਹਨੂੰ ਹਲੂਣਨ ਦੀ ਲੋੜ ਹੈ, ਹਲੂਣਾ ਦੇਣਾ ਆ ਕੇ ਕਿਸੇ ਨੇ ਹੁਣ ਇਹਨੂੰ।
ਛੋਟੀ ਬਾਪੂ ਲੱਖ ਰੁਪਏ ਦੀ ਗੱਲ ਆ ਵੀ ਕਦੇ ਕੋਈ ਕਹਿਣਾ ਮੰਨਦਾ ਵੀ ਕੋਈ ਬਲਾਤਕਾਰ ਹੁੰਦਾ, ਕਦੇ ਦੇਖਿਆ ਵੀ ਪੱਚੀ ਸਾਲ ਦੇ ਮੁੰਡੇ ਨੇ, ਤੀਹ ਸਾਲ ਦੇ ਮੁੰਡੇ ਨੇ, ਪੈਂਤੀ ਸਾਲ ਤੱਕ ਵੀ ਵੀ ਕਿਸੇ ਮੁੰਡੇ ਨੇ ਬਲਾਤਕਾਰ ਕਰਿਆ ਹੋਵੇ? ਵੀ ਯੂਥ ਇੰਨਾ, ਮੈਂ ਇਹ ਦੇਖਿਆ ਵੀ ਬੱਚੇ ਜਿਹੜੇ ਦੋਸਤੀ ਵੀ ਬਹੁਤ ਕਰਦੇ ਨਵੇਂ ਤੇ ਭੈਣ ਭਰਾ ਦੇ ਰਿਸ਼ਤਿਆਂ ਨੂੰ ਬੜਾ ਫੋਲੋ ਕਰਦੇ, ਵੀ ਦਿਲੋਂ ਸਮਝਦੇ ਆ।
ਬਿਲਕੁਲ ਬਿਲਕੁਲ
ਰਿਸਪੈਕਟ ਕਰਦੇ ਹਰ ਇੱਕ ਚੀਜ਼ ਦੀ।
ਹਾਂ, ਵੀ ਇਹ ਯੂਥ ਆ ਜਿਹੜਾ ਨਵਾਂ ਸਿਆਣਾ ਜੀ, ਇਹ ਗੱਲ ਮੰਨਣੀ ਪਊਗੀ ਵੀ
ਬਿਲਕੁਲ।
ਪਰ ਬਾਪੂ ਪੁਰਾਣੇ ਬੰਦੇ ਨਾ ਹਿਲਦੇ ਨੀ ਗੇ, ਉਹਨਾਂ ਨੂੰ ਬਥੇਰਾ ਆਪਾਂ ਗੱਲਾਂ ਗੱਲਾਂ ਦੇ ਵਿੱਚ ਹਲੂਣਾ ਦਿੰਨੇ ਆ, ਪਰ ਨਹੀਂ ਉਹ ਗੱਲ ਸਮਝਦੇ ਹੀ ਨਹੀਂ, ਪਤਾ ਨਹੀਂ ਕੀ ਗੱਲ ਆ।
ਜਿਹੜਾ ਸਮਝਦਾਰ ਆ ਨਾ। ਹੂੰ। ਹਮ, ਬਾਕੀ ਜੀ ਸਾਰਿਆਂ ਨੂੰ ਬੇਨਤੀ ਹੈ ਵੀ ਦੇਖੋ ਜੀ, ਪਿੱਛੇ ਜੇ ਨਾ ਇੱਕ ਨੈਂਸੀ ਗਰੇਵਾਲ ਉਹਨੇ ਵੀ ਪਾਈ ਸੀ ਵੀਡੀਓ ਵੀ ਭਾਈ ਹੁਣ ਸਿੱਖ ਕਾਹਤੋਂ ਚੁੱਪ ਆ, ਪਰ ਇੱਕ ਬੇਨਤੀ ਹੈ ਵੀ ਦੇਖੋ ਮਾੜੇ ਅਨਸਰ ਉਹ ਕਿਸੇ ਧਰਮ 'ਚ, ਕਿਸੇ ਜਾਤ 'ਚ, ਕਿਸੇ ਮਜ਼ਹਬ 'ਚ, ਕਿਸੇ ਦੇਸ਼ ਦੇ ਵਿੱਚ, ਕਿਸੇ ਸੂਬੇ 'ਚ ਹੋ ਸਕਦੇ ਆ।
ਹਾਂ
ਵੀ ਕਿਸੇ ਅਸੀਂ ਐਂ ਨਹੀਂ ਕਹਿੰਦੇ ਵੀ ਜੇ ਕੋਈ ਪੰਜਾਬੀ ਨੇ ਕਿਤੇ ਚੰਗੀ ਗੱਲ ਬਹੁਤ ਮਾੜੀ, ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਜਿਹੜਾ ਬਲਾਤਕਾਰ ਪਿੱਛੇ ਜੋ ਹੋਇਆ ਉਹ ਬਹੁਤ ਮਾੜੀ ਗੱਲ ਹੈ। ਅਸੀਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ
ਹਾਂ,
ਹਾਂ,
ਨਿੰਦਿਆ ਕਰਦੇ ਹਾਂ। ਜੋ ਬਣਦੀ ਸਜ਼ਾ ਉਹਨੂੰ ਸਰਕਾਰ ਨੂੰ ਉਹਨੂੰ ਗੰਦੇ ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਆ, ਤੇ ਬਾਬਾ ਜੀ ਨੇ ਸਾਨੂੰ ਕਿਹਾ ਹੈ।
ਨਹੀਂ ਸਰਕਾਰ ਨੂੰ ਇਹ ਜਿਹੜੀ ਬਲਾਤਕਾਰ ਹੈ ਇਹਦੇ ਵਾਸਤੇ ਹੁਣ ਫਾਂਸੀ ਖੋਲ ਦੇਣੀ ਚਾਹੀਦੀ ਹੈ,
ਹਾਂ, ਵੀ ਸਖਤ ਕਾਨੂੰਨ ਬਣਨੇ ਚਾਹੀਦੇ ਜੀ।
ਖੋਲ ਦੇਣੀ ਚਾਹੀਦੀ ਹੈ। ਹਾਂ ਹਾਂ,
ਰੱਸੇ ਵੱਟ ਦੇਣੇ ਚਾਹੀਦੇ ਆ, ਟੰਗਣੇ ਚਾਹੀਦੇ ਆ ਪੰਜ ਚਾਰ, ਇਹ ਚੀਜ਼ਾਂ ਰੁਕਣ,
ਹਾਂਜੀ
ਰੋਕਣਾ।
ਹਾਂਜੀ।
ਧੀਆਂ ਭੈਣਾਂ ਸੇਫ ਹੋਣ ਸਾਡੀਆਂ।
ਹਾਂ, ਬਾਕੀ ਹਰ ਕੌਮ 'ਚ ਹੀ ਮਾੜਾ ਬੰਦਾ ਹੈਗਾ ਹੀ ਹੈਗਾ ਵਾ।
ਤੇ ਇੱਕ ਬਾਬਾ ਜੀ ਤੁਹਾਡੇ, ਹਾਂਜੀ
ਇੱਕ ਮੈਂ ਅੱਜ ਹੋਰ ਚੀਜ਼ ਵੇਖੀ ਆ, ਮੈਂ ਤੁਰੇ ਆਉਂਦੇ ਨੇ ਮੈਂ ਨੋਟ ਕਰਿਆ, ਇੱਕ ਬੇਟੀ ਪੜ੍ਹਨ ਜਾ ਰਹੀ ਸੀ,
ਹਾਂ,
ਹਾਂਜੀ
ਉਹਦੀ ਮਾਂ ਭੱਜ ਕੇ ਆਈ ਉਹਦੇ ਕੋਲੇ ਵੀ ਕੁੜੀ
ਹਾਂਜੀ
ਠੀਕ ਹੈ ਜੀ, ਠੀਕ ਹੈ ਜੀ।
ਮੇਰੀ ਇਕੱਲੀ ਆ।
ਹਾਂਜੀ
ਪਹਿਲਾਂ ਮੇਰਾ ਇਰਾਦਾ ਹੋਇਆ ਉਹਨੂੰ ਰੋਕ ਕੇ ਪੁੱਛਣ ਦਾ,
ਹਾਂ,
ਹਾਂਜੀ
ਇਹਨੂੰ ਬਾਹਰ ਭੇਜਣਾ,
ਠੀਕ,
ਹਾਂਜੀ
ਅੱਜ ਤਾਂ ਇਹਦੇ ਕੋਲੇ ਖੜ ਗਈ ਆ, ਜਿੱਦੇ ਜਹਾਜ਼ ਚੜ੍ਹਾਤੀ ਕੋਲੇ ਖੜੇਂਗੀ ਇਹਦੇ
ਹਾਂਜੀ। ਹਾਂ, ਉਹ ਬਹੁਤ ਵੱਡਾ ਮਸਲਾ, ਸਹੀ ਗੱਲ ਆ
ਹਾਂਜੀ
ਹੈਂ।
ਬਾਬਾ ਜੀ। ਹਾਂ
ਹਾਂਜੀ।
ਉਹ ਯਾਰ ਤੁਸੀਂ ਇੱਥੇ ਆਜ਼ਾਦ ਛੱਡੋ ਬੱਚੇ ਨੂੰ, ਕੱਲਾ ਛੱਡੋ ਬੱਚੇ ਨੂੰ, ਕਹਿ ਵੀ ਖੁੱਲ ਖੇਡ ਭਾਈ ਆਪਦਾ ਪੜ੍ਹ, ਮੁੰਡਿਆਂ ਨਾਲ ਰਹਿ, ਕੁੜੀਆਂ ਨਾਲ ਰਹਿ, ਪੁੱਤ ਇੱਜ਼ਤ ਰੱਖਣੀ ਆ, ਮੁੰਡਿਆਂ ਨਾਲ ਵੀ ਰਹਿਣਾ ਸਿੱਖ, ਕਿਉਂਕਿ ਤੁਹਾਡੀਆਂ ਕੁੜੀਆਂ ਨੇ ਉੱਥੇ ਮੁੰਡਿਆਂ ਨਾਲ ਰਹਿਣਾ, ਉੱਥੇ ਕੁੜੀਆਂ ਦੇ ਨਾਲ ਨਹੀਂ ਰਹਿਣਾ, ਕੁੜੀ ਨੇ ਮੁੰਡਿਆਂ ਦੇ ਨਾਲ ਰਹਿਣਾ।
ਹਾਂ ਹਾਂ, ਖੇਡ ਬੈਣ। ਹਾਂ ਹਾਂ ਹਾਂ, ਰਹਿਣਾ ਹੈ। ਹਾਂ, ਰਹਿਣਾ ਹੈ।
ਉਹਨਾਂ ਨੂੰ ਸਿਖਾਓ ਵੀ ਕਿੱਦਾਂ ਰਹਿਣਾ, ਕਿਹੋ ਜਿਹੀ ਫਰੈਂਡਸ਼ਿਪ ਕਰਨੀ ਹੈ ਤੁਸੀਂ, ਕਿਹੋ ਜਿਹੀ ਦੋਸਤੀ ਕਰਨੀ ਹੈ।
ਹਾਂ, ਆਹ ਤੁਸੀਂ, ਹਾਂ, ਆਹ ਬਾਬਾ ਜੀ ਤੁਸੀਂ ਆਹ ਗੱਲ ਤੁਸੀਂ ਬਹੁਤ ਸੌ ਰੁਪਈਏ ਦੀ ਕੀਤੀ ਆਹ ਗੱਲ, ਬਹੁਤ ਵੱਡੀ ਗੱਲ ਕਰਤੀ
ਇੱਕ ਬਾਬਾ ਜੀ ਹੋਰ ਬੇਨਤੀ ਸੀ ਮੈਨੂੰ ਵੀ
ਹਾਂ
ਆ ਤੁਸੀਂ।
ਮੈਂ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਵੀ ਮਤਲਬ ਇਹ ਦੱਸਦਾ, ਕਿਉਂਕਿ ਅਹ ਕੋਈ ਆਪਦੇ ਵੱਲੋਂ ਕੋਈ ਸ਼ਬਦ ਬਿਆਨ ਕਰਨਾ ਚਾਹੁੰਦਾ ਵੀ ਆਪਣੀਆਂ ਜਿਹੜੀਆਂ ਧੀਆਂ ਨੇ, ਭੈਣਾਂ ਨੇ, ਦੇਖੋ ਆਪਾਂ ਕੁੜਤੇ ਪਜਾਮੇ ਅਸੀਂ ਵੀ ਅੱਜ ਪਾਈ ਬੈਠੇ ਜੀਨ, ਚੱਲ ਜੋ ਵੀ ਆ, ਪਰ ਇੱਕ ਔਰਤ ਦਾ ਵੀ ਮੇਰਾ ਮਨ ਹੈ ਵੀ ਉਹ ਜਿਵੇਂ ਕਹਿੰਦੇ ਨਾ ਪੁਰਾਣੇ ਬੰਦੇ ਤਾੜੀ ਇੱਕ ਹੱਥ ਨਾਲ ਵੱਜਦੀ ਆ, ਉਹ ਹਮ ਉਮਰ ਤਾਂ ਹੋ ਜਾਂਦਾ ਹੈ, ਪਰ ਜੋ ਬੱਚਿਆਂ ਨੂੰ ਤਾਂ ਗਲਤ ਹੈਗਾ ਹੀ ਹੈਗਾ, ਇਹਨੂੰ ਆਪਾਂ ਕੋਈ ਨਹੀਂ ਉਹਦੀ ਪੱਖ ਲੈਂਦੇ, ਉਹਦੇ ਵਿੱਚ ਵਿਰੋਧ ਚ ਆ।
ਹਾਂ, ਕਰੋ ਬਾਈ ਕਰੋ।
ਪਰ ਇੱਕ ਨਾਲ ਇੱਕ ਮੈਂ ਗੱਲ ਜ਼ਰੂਰ ਪਾਉਣੀ ਚਾਹੁੰਦਾ ਜੀ ਵੀ ਬੱਚਿਆਂ ਨੂੰ ਵੀ ਮਾਂ ਪਿਓ ਦਾ ਫਰਜ਼ ਬਣਦਾ ਆਪਣਾ ਵੀ ਜਿਹੜਾ ਅ, ਪਹਿਰਾਵਾ ਆਪਾਂ ਆਪਣੇ ਪੰਜਾਬ ਨਾਲ ਜੁੜੀਏ, ਸੱਭਿਆਚਾਰ ਨਾਲ ਜੁੜੀਏ, ਸੋਹਣਾ ਮਤਲਬ ਉਹ ਟੌਪ ਪਾਤਾ ਬੱਚਿਆਂ ਦੇ, ਬੱਚਿਆਂ ਦੇ ਵਾਲ ਐਂ ਕਰਤੇ, ਉਹ ਮਾਂ ਪਿਓ ਦਾ ਫਰਜ਼ ਬਣਦਾ ਜੀ ਵੀ ਆਪਾਂ ਆਪਦੇ ਸੱਭਿਆਚਾਰ ਦੇ ਵਿੱਚ ਆਈਏ ਤੇ ਉਹ ਮਤਲਬ ਕਿ ਦੇਖਣ ਵਾਲੇ ਤੋਂ ਲੁੱਕ ਤੋਂ ਡਰ ਲੱਗੇ। ਸਾਡੀਆਂ ਧੀਆਂ ਭੈਣਾਂ ਅੱਗੇ ਤੁਸੀਂ ਦੇਖਿਆ ਹੀ ਆਗਾ ਕਿੰਨੀਆਂ ਯੋਧੀਆਂ ਹੋਊਗੀਆਂ ਸਾਡੀਆਂ ਭੈਣਾਂ, ਤੇ ਉਹਨਾਂ ਦੇ ਦੇਖਣ ਤੋਂ ਦਿੱਖ ਤੋਂ ਦਮਾਲਾ ਬੰਨਿਆ ਹੋਵੇ, ਸਿਰ ਤੇ ਚੁੰਨੀ ਲਈ ਹੋਵੇ, ਪੰਜਾਬੀ ਸੂਟ ਹੋਵੇ, ਤੇ ਉਹ ਭੈਣ ਨੂੰ ਦੇਖ ਕੇ ਵੀ ਬੇਗਾਨਾ ਬੰਦਾ ਡਰੇ ਜੀ। ਉਹਦੇ ਬਾਰੇ ਬਾਪੂ ਜੀ ਦੱਸੋ ਤੁਸੀਂ ਬਈ ਇਹਦੇ ਬਾਰੇ ਕਿਵੇਂ ਕਰੀਏ ਜੀ?
ਇਹ ਪਤਾ ਇਹਦੇ ਬਾਰੇ ਕੀ ਆ, ਮੈਂ ਦੱਸਦਾ।
ਹਾਂਜੀ
ਜਿਹੜੀ ਬੱਚੀ ਬਾਹਰ ਚਲੀ ਜਾਂਦੀ ਹੈ ਨਾ, ਉਹਦੀ ਮਾਂ ਲੋਰ ਪਾ ਲੈਂਦੀ ਹੈ ਮਗਰੋਂ ਵੀ
ਹਾਂਜੀ
ਸਹੀ ਆ, ਹਾਂ ਸਹੀ ਆ ਬਾਬਾ ਜੀ, ਕੀ
ਅਸੀਂ ਕੈਨੇਡਾ ਵਾਲੇ ਹੋ ਗਏ, ਤੇ ਬੱਚੇ ਨੂੰ ਕੀ ਸਮਝਾਏਗਾ?
ਹਾਂ, ਤੇ
ਸਮਝਾਏਗਾ, ਸਹੀ ਗੱਲ।
ਮੈਂ ਬਹੁਤ ਘਰਾਂ ਦੇ ਮਾਪੇ ਦੇਖਿਆ ਜਿਹੜੀਆਂ ਮਾਵਾਂ ਲੋਰਾਂ ਟੀ-ਸ਼ਰਟਾਂ ਤੇ ਆ ਗਈਆਂ ਵੀ
ਮਾਪਿਆਂ ਨੂੰ ਸੰਦੇਸ਼ ਦਿਓ ਜੀ ਤੁਸੀਂ,
ਆਓ ਤੁਸੀਂ ਬਾਬਾ ਜੀ ਦੱਸੋ।
ਸਾਡੀ ਸਾਡੀ ਕੋਈ ਬੇਟੀ ਕੈਨੇਡਾ ਉੱਠ ਗਈ।
ਹਾਂ
ਤੇ ਉਹ ਬੱਚ ਮਾਪਿਆਂ ਨੂੰ ਵੀ ਸੰਦੇਸ਼ ਦਿਓ ਜੀ ਕੋਈ।
ਠੀਕ ਹੈ, ਪਰ ਦੇਖੋ ਪਹਿਰਾਵੇ ਦਾ ਕੋਈ ਲੈਣਾ ਦੇਣਾ ਨਹੀਂ।
ਮੜਾ ਦੋ। ਹਾਂ ਇਹ ਵੀ ਗੱਲ ਹੈ,
ਦੇਖੋ ਜਿਹੜੇ ਬਾਹਰਲੇ ਲੋਕ ਹੈ ਉਹ ਬਹੁਤ ਘੱਟ ਕੱਪੜੇ ਪਾਉਂਦੇ ਆ।
ਸਹੀ ਹੈ।
ਹੁਣ ਤੁਸੀਂ ਮਲੇਸ਼ੀਆ ਦੇ ਵਿੱਚ ਜਾਓ, ਮੈਂ ਗਿਆ, ਟ੍ਰੇਨ ਦੇ ਵਿੱਚ ਬੈਠੋ, ਜਿੱਥੇ ਮਰਜ਼ੀ ਬੈਠੋ, ਕੁੜੀਆਂ ਕੈਪਰੀਆਂ 'ਚ ਫਿਰਦੀਆਂ, ਕੱਛਿਆਂ 'ਚ ਫਿਰਦੀਆਂ, ਠੀਕ ਹੈ, ਬਿਲਕੁਲ ਛੋਟੇ ਕੱਪੜੇ ਪਾ ਕੇ ਫਿਰਦੀਆਂ, ਕੋਈ ਨਹੀਂ ਵੇਂਹਦਾ, ਸਭ ਦਾ ਆਪਣਾ ਆਪਣਾ ਧਿਆਨ ਹੈ।
ਹਾਂਜੀ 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 ਵੀ ਸੇਫ ਆ। ਹਾਂ ਹਾਂ
ਇਹ ਤਾਂ ਮਤਲਬ ਕਿ ਜਿੰਨਾ ਤੁਸੀਂ ਇਹ ਪਰਦੇ 'ਚ ਰੱਖੋਗੇ ਚੀਜ਼, ਓਨਾ ਜ਼ਿਆਦਾ ਲੋਕ ਝਾਕਦੇ ਆ, ਜਿੰਨਾ ਇਹਨੂੰ ਓਪਨ ਕਰੋਗੇ ਓਨਾ ਉਹ ਚੀਜ਼ ਵੱਲ ਘੱਟ ਝਾਕਦੇ ਆ।
ਝਾਕ। ਹਾਂ ਹਾਂਜੀ
ਮੰਨ ਲਓ ਠੇਕਾ ਹੈ, ਠੇਕਾ ਆਪਣੇ ਪਿੰਡ ਖੁੱਲ ਗਿਆ, ਹੁਣ ਸਾਰਾ ਪਿੰਡ ਸ਼ਰਾਬ ਪੀਂਦਾ
ਨਹੀਂ ਬਈ,
ਨਹੀਂ ਪੀਂਦਾ ਜੀ, ਹਾਂ
ਹੈ? ਕਿਤੇ ਆਪਾਂ ਜਾਂਦੇ ਆ?
ਨਹੀਂ ਲੋੜ ਆ ਬਈ।
ਨਹੀਂ ਜਾਂਦੇ,
ਮੈਂ ਤਾਂ ਕਹਿੰਦਾ ਡੋਡੇ ਆ, ਡੋਡਿਆਂ ਦੇ ਠੇਕੇ ਰਾਜਸਥਾਨ 'ਚ ਸਾਰੇ ਲੋਕ ਖਾਂਦੇ ਆ?
ਨਹੀਂ ਖਾਂਦੇ, ਨਹੀਂ ਖਾਂਦੇ, ਘੱਟ ਗਏ,
ਨਹੀਂ ਖਾਂਦੇ, ਘੱਟ ਗਏ। ਜੇ ਉਹ ਚੋਰੀ ਵੇਚਦੇ ਆ ਫਿਰ ਸਾਰੇ ਖਾਂਦੇ ਆ।
ਸਾਰੇ ਖਾਂਦੇ।
ਆ ਚਿੱਟਾ ਜਿਹਾ ਮੈਂ ਤਾਂ ਕਹਿੰਦਾ ਇਹਦਾ ਵੀ ਫਾਹਾ ਵੱਢਣ ਲਾ ਦੇਣ ਠੇਕਾ, ਵੀ ਪਹਿਲਾਂ ਲਾਓ ਬਾਈ ਚੱਕ, ਸਰਕਾਰ ਵੇਚਦੀ ਆ ਪੀਓ।
ਵੱਢਣ। ਹਾਂ ਹਾਂ ਸਹੀ ਹੈ। ਹਾਂ ਹਾਂ ਪੀਓ।
ਕੈਨੇਡਾ ਨੇ ਐਂ ਕਰਿਆ ਤੇ ਘਟ ਗਿਆ, ਲੋਕ ਹਟ ਗਏ।
ਹਾਂ ਐਂ ਕੀਤਾ ਹੀ। ਹਾਂਜੀ ਘਟ ਗਿਆ ਜੀ। ਹਾਂਜੀ
ਕਿਉਂਕਿ ਜਿਹੜੀ ਚੀਜ਼ ਓਪਨ ਹੋ ਜਾਂਦੀ ਹੈ ਨਾ, ਕੰਧੋਂ ਉਹਲੇ ਪ੍ਰਦੇਸ਼ ਹੈ, ਕੰਧ ਦੇ ਪਰਲੇ ਆਪਾਂ ਕੈਨੇਡਾ ਨਹੀਂ ਵੇਖਿਆ, ਆਪਾਂ ਅਮਰੀਕਾ ਨਹੀਂ ਵੇਖਿਆ, ਆਪਣਾ ਦਿਲ ਕਰਦਾ ਮੈਂ ਵੀ ਜਾਵਾਂ, ਮੈਂ ਵੀ ਜਾਵਾਂ।
ਪਰਦੇਸ ਕਰਦਾ। ਹਾਂਜੀ
ਜਿਹੜਾ ਉੱਥੇ ਜਾ ਕੇ ਆਉਂਦਾ ਉਹ ਕਹਿੰਦਾ ਉੱਥੇ ਕੁਛ ਨਹੀਂ,
ਹਾਂ
ਕੁਛ ਨਹੀਂ ਬਾਬਾ ਜੀ,
ਉੱਥੇ ਕੁਛ ਨਹੀਂ, ਕਿਉਂਕਿ ਜਿਹਨੇ ਨਹੀਂ ਵੇਖਿਆ ਉਹਦੇ ਲਈ ਬਹੁਤ ਵੱਡੀ ਚੀਜ਼ ਹੈ।
ਨਾ ਬਿਲਕੁਲ ਬਾਬਾ ਜੀ।
ਇਹੀ ਚੀਜ਼ ਹੈ, ਪਹਿਰਾਵੇ ਦੀ ਲੋੜ ਨਹੀਂ, ਸਾਨੂੰ ਆਪਣਾ ਮਨ ਸਮਝਾਉਣ ਦੀ ਲੋੜ ਹੈ।
ਹਾਂਜੀ
ਠੀਕ ਹੈ, ਚਲੋ ਠੀਕ ਹੈ, ਸਾਡਾ ਪਹਿਰਾਵਾ ਸਲਵਾਰ ਸੂਟ ਹੈ, ਸਾਡੀਆਂ ਧੀਆਂ ਨੂੰ ਪਾਉਣਾ ਚਾਹੀਦਾ, ਪਰ ਦੇਖੋ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ,
ਬਈ ਇਹੀ ਬਾਪੂ ਜੀ ਸਾਡਾ। ਹਾਂਜੀ, ਪਾਉਣਾ ਚਾਹੀਦਾ।
ਹਾਂਜੀ ਬਸ ਬਸ
ਜੈਸਾ ਦੇਸ਼ ਵੈਸਾ ਭੇਸ, ਉੱਥੇ ਜਾ ਕੇ ਉਹਨਾਂ 'ਚ ਰਲਣਾ ਪੈਂਦਾ।
ਰਲਣਾ ਪੈਂਦਾ।
ਕਿਉਂਕਿ ਸਲਵਾਰ ਸੂਟ ਪਾ ਕੇ ਸਾਡੀ ਬੇਟੀ ਜਾਈ ਜਾਂਦੀ ਆ, ਅਲੱਗ ਦਿਸੀ ਜਾਂਦੀ ਆ, ਉਹਨੂੰ ਕੋਈ ਗੋਰਾ ਗਲਤ ਕਰੇ ਯਾਰ ਉਹ ਕਰੇ, ਜੇ ਬੱਚਾ ਸਾਡਾ ਉਹਨਾਂ ਨਾਲ ਰਲਿਆ ਫਿਰਦਾ ਨਹੀਂ ਪਤਾ ਲੱਗਦਾ।
ਨਹੀਂ ਬਾਕੀ ਗੱਲ ਬਾਬਾ ਜੀ ਤੁਹਾਡੀ ਉਹੀ ਆ ਗਈ, ਸੋਚ ਵਾਲੀ ਆ ਗਈ।
ਠੀਕ ਹੈ,
ਜੇ ਬੰਦੇ ਦੀ ਗਾਂਹ ਵਾਲੇ ਦੀ ਸੋਚ ਸਹੀ ਆ, ਭਲਾ ਨੀਕਰ ਪਾ ਲਓ, ਜਿਵੇਂ ਤੁਸੀਂ ਕਿਹਾ ਮਲੇਸ਼ੀਆ 'ਚ ਫਿਰਦੇ ਆ ਲੋਕ ਬਈ, ਜਦੋਂ ਬੰਦੇ ਨੇ ਗਾਂਹ ਵਾਲੇ ਨੇ ਸੋਚ ਹੀ ਚੰਗਾ ਲਿਆ ਤੇ ਭਲਾ ਨੀਕਰ ਪਾ ਲਓ, ਗਾਂਹ ਵਾਲੇ ਨੇ ਮਾੜਾ ਸੋਚਣਾ ਹੀ ਨਹੀਂਗਾ।
ਹਾਂ, ਸੋਚ ਬਦਲਣੀ ਪੈਣੀ ਸਾਨੂੰ ਆਪਣੀ।
ਹਾਂਜੀ ਹਾਂ ਗੱਲ ਇਹ ਹੈ।
ਸਾਡੇ ਨਵੇਂ ਮੁੰਡਿਆਂ ਨੇ ਸੋਚ ਬਦਲ ਲਈ ਹੈ, ਇਹਨਾਂ ਨੂੰ ਕੋਈ ਲੈਣਾ
ਹਾਂਜੀ ਹਾਂਜੀ
ਹਾਂ, ਜੂਸ ਬਹੁਤ ਵਧੀਆ
ਦੇਣਾ ਨਹੀਂ ਕੁੜੀਆਂ ਦੇ ਕੱਪੜਿਆਂ ਤੱਕ,
ਬਿਲਕੁਲ
ਬਿਲਕੁਲ
ਇਹ ਕੱਪੜਿਆਂ ਤੱਕ ਲੈਣਾ ਦੇਣਾ ਹੈਗਾ ਚਾਲੀ ਸਾਲ ਤੋਂ ਤਾਂਹ ਵਾਲਿਆਂ ਨੂੰ।
ਤਾਂ ਵਾਲਿਆਂ ਨੂੰ ਬਿਲਕੁਲ।
ਤਾਂ ਨੂੰ।
ਠੀਕ ਹੈ, ਜਾਂ ਜਿਹੜੇ ਜਮੇ ਹੀ ਨਹੀਂ ਦੀਂਦਾ, ਸੀਸੀਟੀਵੀ ਨਹੀਂ ਹੁੰਦੇ ਜਿਹੜੇ ਬੋੜਾਂ ਥੱਲੇ ਬੈਠੇ ਐਂ
ਹਾਂ ਹਾਂ
ਹਾਂ
ਕਰਕੇ, ਆਹ ਕੀ ਦੀ ਜਾਂਦੀ ਆ ਵਿਆਹੁਣ ਵਾਲੀ ਆ ਓਏ, ਵੀ ਇਹਦਾ ਕੀ ਵੇਖਿਆ ਤੂੰ ਵਿਆਹੁਣ ਵਾਲੀ, ਇਹ ਕਿੱਥੇ ਨਿਗਾਹ ਮਾਰੀ ਇਹਦੀ।
ਹਾਂ ਬਾ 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 ਹਾਂ ਸਹੀ ਗੱਲ, ਸਹੀ ਗੱਲ ਹੈ।
ਅੱਛਾ ਬਾਪੂ ਜੀ, ਨਿੰਦਿਆ ਜੂਸ ਨੂੰ ਜਾਂਦਾ ਤੇ ਪਰ ਮੈਂ ਤਾਂ ਕਹਿੰਦਾ ਵੀ ਉਹਨਾਂ ਸਾਡੇ ਇੱਕ ਗੁਰਦੁਆਰਾ ਸਾਹਿਬ ਕਹਿਣਗੇ ਮਾੜਾ, ਇੱਕ ਮੇਜ਼ ਲੱਗਿਆ ਸਾਡੇ ਭੂਤਾਂ ਵਾਲੇ ਖੂਹ ਕੋਲੇ ਨਾ, ਇੱਕ ਮੇਜ਼ ਲੱਗਿਆ। ਉਹ ਪਤਾ ਕੀ ਕਰਨ, ਇੱਧਰ ਨੂੰ ਜਿੱਧਰ ਮੱਥਾ ਟੇਕਣ ਆਉਂਦੇ ਲੋਕ, ਉੱਧਰ ਨੂੰ ਮੂੰਹ ਕਰਕੇ ਬੈਠੇ ਰਹਿੰਦੇ ਆ। ਮੈਂ ਕਿਹਾ ਬਈ ਪਿੱਛੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ ਤੁਸੀਂ ਬਹਿਣਾ, ਉੱਥੇ ਹੀ ਬਹਿ ਜਾਓ ਹਨਾ।
ਕਹਿਣ ਦਾ ਮੇਰਾ ਮਤਲਬ ਵੀ ਉਹ ਹੌਲੀ ਹੌਲੀ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਅਸੀਂ ਹਿਪਨੋਟਾਈਜ਼ਮੈਂਟ ਹੋ ਚੁੱਕੇ ਆ, ਅਸੀਂ ਲੋਕਾਂ ਨੂੰ ਦੇਣੇ ਆ।
ਬਹੁਤ ਸਵਾਦ ਪੈ
ਹੂੰ
ਕਹਿਣ ਦਾ ਮੇਰਾ ਮਤਲਬ ਸਵਾਦ ਵਾਲੀ ਗੱਲ ਹੀ ਹੈ ਨਾ ਵੀ ਲੋਕਾਂ ਨੂੰ ਦੇਖਣਾ ਤੇ ਉਹਨੂੰ ਲੋਕਾਂ ਦੇਖਣਾ, ਪਰ ਮੈਂ ਤਾਂ ਕਹਿੰਦਾ ਵੀ ਗੁ- ਹਾਂ, ਵੀ ਕਹਿਣ ਦਾ ਮੇਰਾ ਮਤਲਬ ਵੀ ਯਾਰ ਲੋਕ ਮੱਥਾ ਟੇਕਣ ਆਉਂਦੇ ਆ, ਦੂਰੋਂ ਦੂਰੋਂ ਦੁਨੀਆ ਆਉਂਦੇ, ਵੀ ਤੁਸੀਂ ਕਮ ਸੇ ਕਮ, ਮੇਰਾ ਮਕਸਦ ਇਹ ਹੈ ਵੀ ਜਿੱਥੇ ਬਹਿਣਾ।
ਗਿਆ ਬਾਈ ਉਹ ਗੱਲ ਦਾ। ਬਸ ਬਸ, ਜੱਜ ਕਰਨਾ ਲੋਕਾਂ ਨੂੰ ਬਾਈ। ਹਾਂ।